ਹੈਲੋ ਜੀ, ਆ ਦੇਖੋ ਦੀਦੀ ਖੜੇ ਨੇ। ਸਤਿ ਸ਼੍ਰੀ ਅਕਾਲ। ਸਾਡੇ ਨਾ ਚੈਨਲ ਨੂੰ ਲਾਈਕ ਕਰੋ, ਫੋਲੋ ਕਰਿਓ। ਤੇ ਅੱਜ ਭਿੰਡੀ ਬਣਾ ਰਹੇ ਹਾਂ ਜੀ।
ਕੀ ਬਣਾ ਰਹੇ ਹੋ?
ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾ ਰਹੇ ਹਾਂ ਜੀ ਭਿੰਡੀ ਤੇ ਇੱਕ ਬਣਾਈ ਹੈ ਦਾਲ। ਤੇ ਇਧਰੋਂ ਆਟਾ ਗੁੰਨਿਆ ਪਿਆ ਹੈਗਾ, ਇਧਰੋਂ ਕਰੇਲੇ। ਆ ਜਾਓ ਜੀ, ਅੱਜ ਅਸੀਂ ਭਿੰਡੀ ਬਣਾ ਰਹੇ ਹਾਂ ਤੇ ਦਾਲ ਨੂੰ ਲਾਵਾਂਗੇ ਤੜਕਾ, ਆਟਾ ਗੁੰਨਿਆ ਪਿਆ। ਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ ਫੋਲੋ ਕਰਿਆ ਕਰੋ, ਠੀਕ ਹੈ ਜੀ। ਸੀਟੀ ਤੇ ਸੀਟੀ ਵੱਜੀ, ਜਦੋਂ ਮੈਂ ਰਸੋਈ ਵਿੱਚ ਆਈ, ਸੀਟੀ ਤੇ ਸੀਟੀ, ਸੀਟੀ ਤੇ ਸੀਟੀ ਵੱਜੀ, ਜਦ ਮੈਂ ਰਸੋਈ 'ਚ ਆਈ, ਸੀਟੀ ਤੇ ਸੀਟੀ ਵੱਜੀ। ਅੱਜ ਮੈਂ ਨਾ ਸੁਰੀਲੀ ਦਾਲ ਬਣਾ ਰਹੇ ਹਾਂ ਜੀ ਤੇ ਸੁਰਾਂ ਵਾਲੀ ਭਿੰਡੀ, ਖਾਇਓ ਜ਼ਰੂਰ। ਦੀਦੀ ਕਹਿ ਰਹੇ ਸੀ, ਕਹਿੰਦੀ ਹੋਰ ਤੇਲ ਪਾ ਦਿਓ। ਮੈਂ ਕਿਹਾ ਨਾ, ਤੇਲ ਨਹੀਂ ਜ਼ਿਆਦਾ ਪਾਉਂਦੇ ਆਪਾਂ, ਕਿਉਂਕਿ ਫਿਰ ਬਾਹਲਾ ਉਹ ਤਲੀ ਜਾਂਦੀ ਹੈ, ਇੱਕ ਭਿੰਡੀ ਹਾਰਡ ਹੁੰਦੀ ਹੈ। ਬਿਲਕੁਲ ਜੀ, ਬਿਲਕੁਲ। ਹੋਰ ਸੁਣਾਓ ਜੀ, ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਭਿੰਡੀ ਬਣੀ ਆ ਰਹੀ ਹੈ ਜੀ, ਉਧਰੋਂ ਦੀਦੀ ਆਉਣਗੇ। ਉਹਨਾਂ ਨੂੰ ਆਇਆ ਵੀ ਕਿਤੇ ਜਦੋਂ ਭਿੰਡੀ ਵਿੱਚ ਜ਼ਿਆਦਾ ਤੇਲ ਜਿਹਾ ਦਿਖਦਾ ਹੁੰਦਾ, ਉਹੀ ਭਿੰਡੀ ਵਧੀਆ ਲੱਗਦੀ ਹੈ ਤਰੀ। ਜ਼ਿਆਦਾ ਆਇਲ ਵੀ ਖਤਰਨਾਕ ਹੁੰਦਾ, ਉਹਨੂੰ ਚੰਗੀ ਤਰ੍ਹਾਂ ਭੁੰਨੋ, ਫਿਰ ਵਧੀਆ ਹੁੰਦਾ। ਹੁਣ ਆਪਾਂ ਲਾਵਾਂਗੇ ਤੜਕਾ ਦਾਲ ਨੂੰ। ਹਾਂਜੀ, ਹੁਣ ਆਪਾਂ ਦਾਲ ਨੂੰ ਲਾਵਾਂਗੇ ਤੜਕਾ, ਠੀਕ ਹੈ। ਫਰਾਈ ਪੈਨ। ਦਾਲ ਨੂੰ ਲਾਵਾਂਗੇ ਜੀ ਹੁਣ ਆਪਾਂ ਤੜਕਾ, ਠੀਕ ਹੈ। ਇੱਕ ਪਾਸੇ ਭਿੰਡੀ ਬਣੀ ਜਾਂਦੀ ਹੈ, ਇੱਕ ਪਾਸੇ ਆਪਾਂ ਦਾਲ ਨੂੰ ਲਾਉਂਦੇ ਆ ਤੜਕਾ, ਠੀਕ ਹੈ। ਇਹਦੇ ਟਮਾਟਰ ਪਾ ਤੇ। ਤੁਸੀਂ ਕਿਵੇਂ ਭਿੰਡੀ ਬਣਾਉਂਦੇ ਹੁੰਦੇ ਹੋ, ਸਾਨੂੰ ਦੱਸਿਓ, ਠੀਕ ਹੈ। ਕਈ ਵਾਰੀ ਐ ਹੁੰਦਾ ਵੀ ਕਲਾਕਾਰਾਂ ਨੂੰ ਤਾਂ ਗਾਉਣਾ ਹੀ ਆਉਂਦਾ, ਕੰਮ ਨਹੀਂ ਆਉਂਦਾ। ਕੰਮ ਵੀ ਕਰ ਲੈਂਦੇ ਆ ਭਾਈ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ, ਠੀਕ ਹੈ। ਦੀਦੀ, ਰਿਫਾਈਂਡ ਕਿੱਥੇ ਰੱਖਿਆ? ਦੀਦੀ ਘਰ ਆਏ ਸੀਗੇ ਅਸੀਂ। ਹਾਂ। ਹਾਂ, ਆ ਜਾਓ, ਆ ਜਾ। ਮੇਰੀ ਭੈਣ ਆ ਜੀ, ਰੋਤੇ। ਸੋਇਆਬੀਨ ਦਾ ਪਾ ਰਹੇ ਹਾਂ ਜੀ ਅਸੀਂ ਰਿਫਾਈਂਡ, ਸੋਇਆਬੀਨ ਦਾ।
ਸੋਇਆਬੀਨ ਵਧੀਆ ਹੁੰਦਾ। ਜ਼ਿਆਦਾਤਰ ਤਾਂ ਤੇਲ, ਮਤਲਬ ਸਰ੍ਹੋਂ ਦਾ ਤੇਲ ਨੂੰ ਅਸੀਂ ਯੂਜ਼ ਕਰਦੇ ਹਾਂ ਫਿਰ ਇਸ ਕਰਕੇ। ਹਾਂਜੀ, ਹਾਂਜੀ, ਮੇਰੇ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰਨਾ, ਕਿਉਂਕਿ ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਮੇਰੇ ਗਾਣਿਆਂ ਵਿੱਚ ਤਾਂ ਤੁਸੀਂ ਮੈਨੂੰ ਸਪੋਰਟ ਕਰਦੇ ਹੋ ਮੇਰੇ ਪੇਜ ਤੇ, ਤੇ ਮੇਰਾ YouTube channel ਹੁਣ ਅਸੀਂ ਅਪਡੇਟਿੰਗ ਰਹਿਣ ਲੱਗ ਗਏ ਜ਼ਿਆਦਾ, ਤੇ ਇਸ ਕਰਕੇ YouTube channel ਨੂੰ ਵੀ ਮੇਰੇ ਨੂੰ ਤੁਸੀਂ ਫੋਲੋ ਕਰੋ, ਸ਼ੇਅਰ ਕਰੋ, ਮੈਨੂੰ ਤੁਹਾਡੀ ਜ਼ਰੂਰਤ ਆ, ਕਿਉਂਕਿ ਸਰੋਤਿਆਂ ਦੇ ਨਾਲ ਹੀ ਹੈ। ਜੇ ਸਰੋਤੇ ਸਾਨੂੰ ਵੇਖਣਗੇ ਤਾਂ ਹੀ ਅਸੀਂ ਵਾਇਰਲ ਹੋਵਾਂਗੇ, ਜ਼ਰੂਰੀ ਵੀ ਆ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੈਲੋ ਫਰੈਂਡਸ, ਸਮੋਸਾ ਖਾ ਲਓ। ਹੈਲੋ ਫਰੈਂਡਸ, ਸਮੋਸਾ ਖਾ ਲਓ। ਇਹ ਬਣ ਰਿਹਾ ਜੀ ਸਾਡੀ ਦਾਲ ਨੂੰ ਲਾ ਰਿਹਾ ਤੜਕਾ। ਹੁਣ ਥੋੜਾ ਜਦੋਂ ਬਰਾਊਨ ਜਿਹਾ ਹੋ ਗਿਆ, ਫਿਰ ਪਾ ਦੋ ਲਸਣ। ਬਲਜਿੰਦਰ, ਮਿਰਚ ਲਿਆ ਕੇ ਦੇ ਦੇ ਲਾਲ। ਸਾਰੇ ਦੋ ਦੋ ਕੰਮ ਕਰਦੇ। ਪਹਿਲਾਂ ਸਖਾਈ ਬਹੁਤ ਹੋ ਗਈ ਵੈਸੇ ਇਹਦੀ, ਆਪਾਂ ਰਸੋਈ 'ਚ ਕਹਿੰਦੇ ਖੜੇ ਖੜੇ ਸਾਰਾ ਕੰਮ ਕਰਦੇ ਆ, ਪਰ ਜਿਹੜੀ ਚੁੱਲ੍ਹੇ ਦੀ ਚੀਜ਼, ਚੁੱਲ੍ਹੇ ਤੇ ਬਣਾਈ ਹੋਈ ਚੀਜ਼ ਦਾ ਟੇਸਟ ਹੁੰਦਾ, ਉਹ ਵੱਖਰਾ ਹੀ ਹੁੰਦਾ ਕਿ ਨਹੀਂ ਜੀ? ਉਹਦਾ ਵੱਖਰਾ ਹੀ ਟੇਸਟ ਹੁੰਦਾ। ਇਹ ਕੰਮ ਸਖਾਇਆ ਸੌਖਾ ਕਰਕੇ ਕਹਿਣ ਲੱਗੇ, ਫਿਰ ਤੂੰ ਮਿਰਚ, ਲਾਲ ਮਿਰਚ ਦੇ ਕੇ ਜਾਏ। ਲੈ ਵੀ ਲੈ ਵੀ ਇਹਦੇ ਵਿੱਚ ਟਮਾਟਰ ਲਿਆ ਕਰੋ।
ਹਾਂ, ਟਮਾਟਰ ਖਾਓ।
ਟਮਾਟਰ ਲੈ ਕੇ ਆਓ। ਦੀਦੀ ਨੂੰ ਤਾਂ ਅੱਧੀਆਂ ਚੀਜ਼ਾਂ ਦਾ ਪਤਾ ਵਿਚਾਰੀ ਨੂੰ, ਕਹਿੰਦੀ ਵੀ ਟਮਾਟਰ ਵੀ ਪੈਂਦਾ ਹੁੰਦਾ ਗਾ, ਭੈਣ ਮੇਰੀ ਕਹਿੰਦੀ। ਮੈਂ ਕਿਹਾ ਹਾਂ, ਟਮਾਟਰ ਵੀ ਪੈਂਦਾ। ਠੀਕ ਹੈ। ਪਾਉਣ ਨੂੰ ਤਾਂ ਬਥੇਰਾ ਕੁਝ ਪਾਇਆ, ਘਾਹ ਫੂਸ ਕੁਛ ਮਰਜ਼ੀ ਪਾ ਦੇ।
ਲਓ ਜੀ।
ਪਾ ਦੇ ਇਹਦੇ ਵਿੱਚ ਟਮਾਟਰ। ਮੂਹਰੇ ਨਾ ਕੈਮਰੇ ਦੇ, ਦੇਖ ਭਾਈ, ਇਹ ਕੈਮਰੇ ਦੇ ਮੂਹਰੇ ਨੇ ਕਰਦ ਚੱਕੀ ਹੈ, ਇਹ ਹਜੇ ਅਣਜਾਣ ਆ। ਮੈਂ ਤਾਂ ਹਮੇਸ਼ਾ ਕੈਮਰੇ ਮੂਹਰੇ ਰਹਿੰਦੀ। ਉਹਨਾਂ ਨੂੰ ਹੋ ਕੇ ਕੱਟ ਲੈ, ਤੁਹਾਡਾ ਫੇਸ ਵੀ ਆਊਗਾ। ਇਹ ਦੀਦੀ ਨੇਗੇ, ਠੀਕ ਹੈ, ਇਹ ਕੱਟ ਰਹੇ ਨੇ ਹੁਣ ਟਮਾਟਰ।
ਸਬਜ਼ੀਆਂ ਸੁਬਜ਼ੀਆਂ ਬਣਾਉਣ 'ਚ ਤਾਂ ਭਾਈ ਪ੍ਰੀਤ ਮਾਹਰ ਹੈ।
ਨਾ ਮੈਨੂੰ ਤਾਂ ਕਿੱਥੋਂ ਆਉਂਦੇ ਬਈ।
ਬਹੁਤ ਘੈਂਟ ਬਣਾਉਂਦੀ ਹੈ ਭਾਈ ਇਹ ਭਿੰਡੀ, ਦਾਲ, ਭਿੰਡੀ,
ਕੱਦੂ।
ਬਣਾਉਣੀ ਤਾਂ ਮੈਂ ਸੀ ਭਾਈ, ਫਿਰ ਮੈਨੂੰ ਇਹ ਬਣਾਉਣੀ ਨਹੀਂ ਆਉਂਦੀ। ਮੈਂ ਕਿਹਾ ਦੀਦੀ ਤੁਸੀਂ ਬਣਾ ਲਓ।
ਨਾ ਬਣਾਉਂਦੇ ਨੇ ਦੀਦੀ ਵੀ ਐਵੇਂ ਹੀ। ਆ ਦੇਖੋ ਜੀ, ਇਹਨਾਂ ਨੇ ਲਾਲ ਲਾਲ ਦੇਖੋ ਐਦਾਂ ਚਟਣੀ ਦੇਖਿਓ ਪੇਸਟ ਕਰਕੇ ਰੱਖਿਆ ਹੋਇਆ ਹੈਗਾ। ਮੋਲਾਂ 'ਚ ਵੀ ਆਪਾਂ ਲੈ ਕੇ ਆਉਂਦੇ ਆ। ਇਹ ਬਣ ਗਈ ਜੀ ਸਾਡੀ। ਇਹਦੀ ਵੀ ਮਿਰਚ ਪਾ ਲਈ ਥੋੜੀ ਜਿਹੀ ਪਾਉਣੀ।
ਪਾ ਪਾ ਲਈ ਸਾਰਾ।
ਇਹਨੇ ਪਾਈ ਹੋਈ ਹੈ? ਠੀਕ ਹੈ।
ਦਾਲ ਵੀ ਫਰਾਈ ਕਰਨੀ ਹੈ।
ਹਾਂਜੀ, ਲਓ ਜੀ, ਸਾਡੀ ਭਿੰਡੀ ਹੁਣ ਹੌਲੀ ਤਰੀਕੇ ਨਾਲ ਥੋੜਾ ਬਣ ਜਾਏਗੀ। ਇਹ 'ਚ ਕਿਉਂਕਿ ਲਿਕੁਇਡ ਪਾਇਆ ਹੈਗਾ।
ਤਿਆਰ।
ਇਹ 'ਚ ਲਿਕੁਇਡ ਪਾਤੀ ਨਾ ਮਿਰਚ, ਤਾਂ ਕਰਕੇ ਇਹ ਲੱਗ ਰਿਹਾ ਹੈਗਾ। 2 ਮਿੰਟਾਂ ਨੂੰ ਦੇਖਿਓ ਅੱਛੀ ਬਣ ਜਾਏਗੀ। ਹੋਰ ਸੁਣਾਓ ਜੀ, ਕਿੱਦਾਂ ਹੋ ਤੁਸੀਂ? ਇਹਦੇ ਵਿੱਚ ਇਹਦੇ 'ਚ ਕਿੰਨਾ ਕੁ ਲੂਣ ਮਿਰਚ?
ਸਾਰਾ ਪਾਇਆ ਪਿਆ ਉਹਨੇ, ਇਹ 'ਚ ਤਾਂ ਸੈੱਟ ਕੀਤਾ ਪਿਆ।
ਜਦੋਂ ਆਪਣੀ ਰਸੋਈ 'ਚ ਆਏ, ਸੀਟੀ ਤੇ ਸੀਟੀ, ਸੀਟੀ ਤੇ ਸੀਟੀ ਵੱਜੀ, ਸੀਟੀ ਤੇ ਸੀਟੀ, ਸੀਟੀ ਤੇ ਸੀਟੀ। ਅਸੀਂ ਨਾ ਰੋਮਾਂਟਿਕ ਭਿੰਡੀ ਬਣਾ ਰਹੇ ਹਾਂ। ਖਾਧੀ ਹੈ ਕਦੇ ਰੋਮਾਂਟਿਕ ਭਿੰਡੀ? ਅਸੀਂ ਰੋਮਾਂਟਿਕ ਭਿੰਡੀ ਬਣਾ ਰਹੇ ਹਾਂ, ਨਾਲੇ ਗਾ ਕੇ ਬਣਾ ਰਹੇ ਹਾਂ। ਤੇ ਦਾਲ ਅਸੀਂ ਬਣਾ ਰਹੇ ਹਾਂ ਸੁਰੀਲੀ। ਜਿਹੜਾ ਖਾਊਗਾ ਆਪਣੇ ਆਪ ਹੀ ਗਾਉਣ ਲੱਗ ਜੂਗਾ। ਜੇ ਕਿਸੇ ਨੇ ਖਾਣੇ, ਸਾਨੂੰ ਆਰਡਰ ਕਰੋ, ਠੀਕ ਹੈ? ਰੋਟੀਆਂ ਬਣਾਵਾਂਗੇ ਅਸੀਂ ਫੋਕ, ਰੋਟੀਆਂ ਅਸੀਂ ਫੋਕ ਬਣਾਵਾਂਗੇ ਤੇ ਭਿੰਡੀ ਅਸੀਂ ਬਣਾਈ ਹੈਗੀ। ਖਾਣ ਵਾਲੇ ਖਾੜਾ ਲਾਉਣਗੇ। ਭਿੰਡੀ ਰੈਡੀ ਹੋ ਗਈ। ਥੋੜਾ ਜਿਹਾ ਇਹਨੂੰ ਭਾਫ ਦੇਵਾਂਗੇ, ਕਿਉਂਕਿ ਲਿਕੁਇਡ ਇਹਦੇ ਵਿੱਚ ਅਸੀਂ ਵੀ ਪਾਇਆ ਹੈਗਾ ਮਿਰਚਾਂ, ਤਾਂ ਕਰਕੇ ਲੱਗ ਰਿਹਾ। ਇਧਰੋਂ ਤੜਕਾ ਵੀ ਤਿਆਰ ਹੋ ਗਿਆ। ਇਧਰੋਂ ਬਣਾਈ ਹੈ ਜੀ ਦਾਲ, ਦਾਲ ਵੀ ਬਣ ਗਈ।
ਠੀਕ ਹੈ, ਤੇ ਇੱਧਰ ਤੜਕਾ ਭੁੰਨੀ ਜਾਂਦਾ ਜੀ। ਆ ਦੇਖੋ, ਉਧਰੋਂ ਆਟਾ ਗੁੰਨਿਆ ਪਿਆ ਹੈਗਾ ਤੇ ਇੱਧਰ ਸਾਡੇ ਕਰੇਲੇ ਵੀ ਵਿਚਾਰੇ ਕਹੀ ਜਾਂਦੇ ਵੀ ਸਾਨੂੰ ਵੀ ਬਣਾ ਲਓ। ਅਸੀਂ ਆਖਿਆ ਤੁਹਾਨੂੰ ਨਹੀਂ ਹਜੇ ਬਣਾਉਂਦੇ, ਹਜੇ ਤੁਸੀਂ ਥੋੜੇ ਹੋ, ਵੀ ਪੂਰਾ ਨਹੀਂ ਹੋਣੇ ਹੈਗੇ, ਨਹੀਂ ਤਾਂ ਬਣਾ ਦਿੰਦੇ। ਇੱਕ ਤੁਸੀਂ ਊਂ ਥੋੜੇ ਜਿਹੇ ਬਣ ਜਾਂਦੇ ਹੋ ਜਦੋਂ ਬਣਾਉਂਦੇ ਆ। ਠੀਕ ਹੈ, ਇੱਧਰ ਬਣੀ ਜਾਂਦੇ, ਭਿੰਡੀ ਨੂੰ ਮਾੜਾ ਜਿਹਾ ਹੋ ਜਾਂਦੇ, ਤੜਕਾ ਲਾਤਾ। ਇੱਧਰ ਸਾਡੀ ਗੁੜੀਆ ਦੇਖਣ ਆਈ ਹੈ। ਹੈਂ, ਤੂੰ ਸੁਰੀਲੀ ਰੋਟੀਆਂ ਖਾਏਂਗੀ ਕਿ ਸੁਰੀਲੀ ਦਾਲ ਖਾਏਂਗੀ ਕਿ ਭਿੰਡੀਆਂ? ਇੱਧਰ ਉਹ ਪ੍ਰਭਜੋਤ ਵੀ ਬੈਠੇ ਆ। ਅਸੀਂ ਸੁਰੀਲੀ ਦਾਲ ਬਣਾਈ ਆ, ਫੋਕ ਭਿੰਡੀਆਂ। ਇੱਧਰ ਚੋਟੀਆਂ ਸਾਹਿਬ, ਚੋਟੀਆਂ ਸਾਹਿਬ, ਬਲੌਗ ਵਿੱਚ ਹੈਲੋ ਹਾਈ ਕਰ ਦਿਓ। ਚੋਟੀਆਂ ਸਾਹਿਬ, ਆ ਸਾਡੇ ਵਾਲੇ ਨੇ ਜਿੱਦੇ ਦੇ ਆ ਕੰਨਾਂ 'ਚ ਟੂਟੀਆਂ ਜੇ ਪਾਈ ਰੱਖਦਾ, ਕੋਲੇ ਪਤਾ ਹੀ ਨਹੀਂ ਲੱਗਦਾ। ਜਿੱਦੇ ਮੈਨੂੰ ਗੁੱਸਾ ਚੜ ਗਿਆ ਨਾ, ਇਹਦੇ ਆ ਕੈਂਚੀ ਨਾਲ ਕੱਟ ਦੂੰਗੀ ਆਹ ਜਿਹੜੇ ਆ ਕੰਨਾਂ ਵਿੱਚ ਤਾਰਾਂ ਜੀਆਂ ਪਾਈ ਬੈਠੇ ਨੇ, ਕੋਲੇ ਵੀ ਨਹੀਂ ਬੋਲ। ਕੇਲੇ ਪਏ ਨੇ। ਬੋਲੇ ਜੀ ਚੋਟੀਆਂ, ਹੈਲੋ ਕਰ ਦੋ ਮਾੜਾ ਜਿਹਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਬਲੌਗ ਆ ਜੀ ਸਾਡਾ ਅੱਜ ਦਾ ਮਿੰਨੀ ਬਲੌਗ। ਮਾੜੇ ਨੱਚ ਲਾ, ਖਾਣਾ ਬਣ ਗਿਆ, ਬੋਲੀ ਪਾ ਦੇ। ਵਾਰੀ ਵਾਰੀ ਬਰਸੀ ਖੱਟੜੇ ਖੱਟ ਕੇ ਲਿਆਂਦੇ ਟੰਮ, ਹੋ ਗਏ ਸਾਡੇ ਕੰਮ, ਹੋ ਗਏ ਸਾਡੇ ਕੰਮ, ਹੋ ਗਏ ਸਾਡੇ ਕੰਮ। ਸਾਡਾ ਖਾਣਾ ਆ ਦੇਖੋ, ਦਾਲ ਤੇ ਆ ਭਿੰਡੀ, ਆ ਦਹੀਂ, ਇੱਧਰ ਸਲਾਦ। ਚੋਟੀਆ ਸਾਹਿਬ ਖਾ ਰਹੇ। ਚੋਟੀਆ ਸਾਹਿਬ, ਕਿੱਦਾਂ ਬਣੀ ਭਿੰਡੀ? ਕਿਆ ਬਾਤ ਹੈ, ਕਹਿੰਦੇ ਬਹੁਤ ਵਧੀਆ ਬਣੀ ਆ। ਤੇ ਇਹ ਅੱਜ ਦਾ ਸਾਡਾ